ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਮੇਰਾ ਸਭ ਕੁਝ ਤੇਰਾ, ਮੇਰਾ ਸਾਹ ਵੀ ਤੇਰਾ, ਮੇਰੀ ਹਰ ਫਰਿਆਦ ਤੈਨੂੰ ਲੱਗ ਜਾਵੇ। ਮੇਰਾ ਦਿਲ ਵੀ ਲੈ ਜਾ, ਮੇਰੀ ਜਾਨ ਵੀ ਲੈ ਜਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਤੇਰੀ ਸੋਚ ਮੁਤਾਬਿਕ ਮੈਂ ਸੋਚਣ ਲੱਗਦਾ, ਤੇਰੀ ਹਰ ਹਰਕਤ ਮੇਰੀ ਕਦਰ ਬਣ ਜਾਵੇ। ਤੂੰ ਜਿੱਥੇ ਜਾਵੇਂ ਮੈਂ ਵੀ ਉੱਥੇ ਹੀ ਜਾਵਾਂ, ਤੇਰੀ ਹਰ ਮੁਰਾਦ ਹਕੀਕਤ ਬਣ ਜਾਵੇ। ਮੇਰਾ ਸਭ ਕੁਝ ਤੇਰਾ, ਮੇਰਾ ਸਾਹ ਵੀ ਤੇਰਾ, ਮੇਰੀ ਹਰ ਫਰਿਆਦ ਤੈਨੂੰ ਲੱਗ ਜਾਵੇ। ਮੇਰਾ ਦਿਲ ਵੀ ਲੈ ਜਾ, ਮੇਰੀ ਜਾਨ ਵੀ ਲੈ ਜਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਕੁਝ ਜ਼ਿਆਦਾ ਨਾ ਮੈਂ ਰੱਬ ਕੋਲੋਂ ਮੰਗਾਂ, ਤੇਰੇ ਸਭ ਸੁਪਨੇ ਪੂਰੇ ਹੋ ਜਾਵੇ। ਤੂੰ ਤਕਲੀਫਾਂ ਕੋਲੋਂ ਦੂਰ ਹੋ ਜਾ, ਤੇਰੇ ਸਾਰੇ ਦੁੱਖ ਮੈਨੂੰ ਲੱਗ ਜਾਵੇ। ਤੂੰ ਸਮਝੀ ਨਾ ਚਲਾਕੀਆਂ, ਮੈਂ ਜਿੱਦਾਂ ਕਵਾਂ ਤੂੰ ਉਦਾਂ ਹੀ ਮੰਨ ਜਾਵੇ। ਜੇ ਝੂਠ ਕੁਝ ਵੀ ਮੈਂ ਬੋਲਾਂ, ਮਨ ਕਾਹਲੀ ਮੈਨੂੰ ਪੈ ਜਾਵੇ। ਮੇਰਾ ਸਭ ਕੁਝ ਤੇਰਾ, ਮੇਰਾ ਸਾਹ ਵੀ ਤੇਰਾ, ਮੇਰੀ ਹਰ ਫਰਿਆਦ ਤੈਨੂੰ ਲੱਗ ਜਾਵੇ। ਮੇਰਾ ਦਿਲ ਵੀ ਲੈ ਜਾ, ਮੇਰੀ ਜਾਨ ਵੀ ਲੈ ਜਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਰੱਬ ਸੁਣੇ ਤੂੰ ਖੁਸ਼ ਰਹਿ, ਤੈਨੂੰ ਖੁਸ਼ੀਆਂ ਹੀ ਮਿਲ ਜਾਵੇ। ਜਿੱਥੇ ਹੋਵੇਂ ਵਸਦੀ ਰਹਿ, ਤੇਰੇ ਘਰ ਨੂੰ ਸੁੱਖ ਮਿਲ ਜਾਵੇ। ਤੂੰ ਮੰਜ਼ਿਲ ਚੜ੍ਹਨੀ ਸ਼ੁਰੂ ਕਰ, ਤੈਨੂੰ ਰਸਤਾ ਸਹੀ ਮਿਲ ਜਾਵੇ। ਤੂੰ ਅੱਗੇ ਵਧਣਾ ਸ਼ੁਰੂ ਕਰ, ਤੈਨੂੰ ਸਾਥੀ ਆਪੇ ਮਿਲ ਜਾਵੇ। ਮੇਰਾ ਸਭ ਕੁਝ ਤੇਰਾ, ਮੇਰਾ ਸਾਹ ਵੀ ਤੇਰਾ, ਮੇਰੀ ਹਰ ਫਰਿਆਦ ਤੈਨੂੰ ਲੱਗ ਜਾਵੇ। ਮੇਰਾ ਦਿਲ ਵੀ ਲੈ ਜਾ, ਮੇਰੀ ਜਾਨ ਵੀ ਲੈ ਜਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਮੇਰਾ ਦਿਲ ਵੀ ਲੈ ਜਾ, ਮੇਰੀ ਜਾਨ ਵੀ ਲੈ ਜਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਮੇਰੀ ਉਮਰ ਵੀ ਤੈਨੂੰ ਲੱਗ ਜਾਵੇ।